ਆ ਨੱਚਦੀ ਆ ਰਾਣੀ, ਨੱਚਦੀ ਥੱਲੇ। ਵੜ ਦੂੰ ਮੈਂ ਐਤਕੀ 3000 3500 ਕਿੱਲਾ।
ਮੇਰਾ ਸਾਲਾ ਉਧਰ ਵਗ ਜਾਂਦਾ, ਕਦੇ ਜੀਭ ਵਾਲੀ ਗੋਲੀ ਚੱਕ ਲਿਆਉਂਦਾ, ਕਦੇ ਮੇਰਾ ਸਾਲਾ ਕਹਿੰਦਾ ਪਰਖਮ ਪਚਾਲਾ ਖਾ ਲੈ। ਸਾਨੂੰ ਸਰਕਾਰ ਵੱਲੋਂ ਐਲਾਨ ਹੈ, ਅਸੀਂ ਕੁਝ ਵੀ ਕਰ ਸਕਦੇ ਹਾਂ। ਅਸੀਂ ਹੋਰ ਵੀ ਗੱਲ ਹੈ, ਚਾਰ ਬੰਦੇ ਵੀ ਕੁਤਰ ਸਕਦੇ ਹਾਂ ਵਿੱਚ। ਮੇਰਾ ਲੱਲੂ ਰਾਮ ਨੀ, ਮੇਰਾ ਲੱਲੂ ਰਾਮ।
ਤੈਨੂੰ 10 ਵਾਰੀ ਕਹਿਦਾ ਯਾਰ।
ਯਾਰ ਕਮਾਲ ਦੀ ਗੱਲ ਐ, ਹੁਣ ਮੈਂ ਤੁਹਾਡੇ ਘਰੇ ਕਣਕ ਕੱਢ ਕੇ ਚੱਕੀ ਤੋਂ ਆਟਾ ਪਿਹਾ ਕੇ ਘਰੇ ਨਾ ਸਿੱਟਿਆ ਮੈਂ। ਪਤਾ ਨਹੀਂ ਮੇਰੇ ਸਾਰਕੜੇ ਨੇ ਕਿੱਥੋਂ ਗੰਦ ਜੇ ਡੋਡੇ ਲਿਆ ਕੇ ਦਿੱਤੇ ਆ। ਪੱਦ ਮਾਰ ਲੱਗਦਿਆਂ ਨੂੰ ਐਂ ਡਰ ਲੱਗਦਾ ਕਿਤੇ ਮੇਰਾ ਸਾਲਾ ਵਿੱਚ ਹੀ ਨਾ ਹੱਗ ਲਈਏ। ਚਾਚਾ।
ਹਾਂ।
ਪ੍ਰੀਤ ਦੇ ਚੜਾ।
ਚੜ ਜਾ।
ਜੀ ਕਰਦਾ ਵੀ ਮੇਰਾ ਸਾਲਾ ਨੱਚ ਗਏ, ਪਰ ਡਰ ਲੱਗਦਾ ਜੇ ਨੱਚੇ ਮੇਰੇ ਸਾਲੇ। ਅੱਜ ਕੱਲ ਟੈਂਪੂ ਬਹੁਤ ਵਧੇ, ਅਗਲਾ ਕਹਿੰਦਾ ਕਿਤੇ ਉਹਨਾਂ 'ਚ ਨਾ ਹੋ ਜਾਵੇ। ਸਾਡੇ ਕੰਡਾਂ ਲੜ ਰਹੀਆਂ ਚਿੱਤੜਾਂ ਤੇ, ਮੇਰਾ ਸਾਲਾ ਕਦੇ ਇੱਧਰ ਖੁਰਕਲਾ, ਕਦੇ ਇੱਧਰ। ਇਹ ਮੇਰਾ ਸਾਲਾ ਲੈ ਕੇ ਸੁੱਤਾ ਪਿਆ। ਉੱਠੋ ਜਨਵੇੜਾ, ਉਹ ਮੁੰਡਾ ਕੁੜੀਆਂ ਪੱਟੜੀ। ਚਾਚਾ ਸਕੀ ਵਾਲਾ ਕਦੇ ਦਾ ਬੈਠ ਕੇ। ਮਹਾਂਪੁਰਸ਼ ਚਾਚਾ ਬਹੁਤ ਸਦੀਆਂ ਵਰਗੇ ਪੈਦਾ ਹੁੰਦੇ ਆ, ਤੇਰੇ ਵਰਗੇ ਫੁੱਦੂ ਰੋਜ਼ ਹੀ ਜੰਮਦੇ। ਅੱਛਾ ਭਾਈ ਜੀ, ਨਿਆਰ ਕੋ ਟਾਟ ਦੇ ਮੁੜ ਕੇ ਕਹਿੰਦੇ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਕੰਮ ਕਰਕੇ ਟੱਟੂ। ਠੀਕ ਹੈ ਨਾ? ਅਕਸਰ ਨੂੰ ਕਪੈਨ ਲਈ ਆ ਜਟਵੈੜਾ ਤੂੰ, ਕਪੈਨ ਤੇ ਤਾਂ ਟੈਂਕੀਆਂ ਫੁੱਲ ਆ। ਆਫਟਰ ਆਲ ਸਾਡਾ ਵੀ ਸਰੀਰ ਹੈ, ਸਾਡਾ ਸਰੀਰ ਨਸ਼ੇ ਤੇ ਲੱਗਿਆ, ਡੋਡੇ ਖਾਣੇ ਆ ਤੜਕੇ ਦਾ। ਮੇਰਾ ਸਾਲਾ ਉਧਰ ਵਗ ਜਾਂਦਾ, ਕਦੇ ਜੀਭ ਵਾਲੀ ਗੋਲੀ ਚੱਕ ਲਿਆਉਂਦਾ, ਕਦੇ ਮੇਰਾ ਸਾਲਾ ਕਹਿੰਦਾ ਪਰਖਮ ਪਚਾਲਾ ਖਾ ਲੈ, ਅਸੀਂ ਮੇਰੇ ਸਾਲੇ ਦੇ ਕੈਪਸੂਲ ਖਾਈਏ। ਓ ਜੇ ਯਾਰ, ਓ ਤੈਨੂੰ ਕਾਹਨੂੰ ਕਹਿਣਾ ਯਾਰ, ਉਹਨੂੰ ਕਹਿਣਾ ਚਾਚਾ ਸ਼ੋ ਨੂੰ, ਤੂੰ ਐਵੇਂ ਹੀ ਗੁੱਸਾ ਕਰੀ ਜਾਂਦਾ ਯਾਰ। 9 11 ਯਾਰ, ਤੇਰੇ ਮਗਰ ਵੀ ਤੂੜੀ ਵਾਲੀ ਪਾ ਲਈ ਨਾ, ਪਰ ਮੇਰੇ ਸਾਲਿਆ ਜਾਨ ਨਹੀਂ ਤੇਰੇ ਚ ਇੰਨੀ ਆ, ਤੂੜੀ ਤਾਂ ਨਹੀਂ ਆ। ਤੇਰੇ ਮਗਰ ਆਏ ਆ ਜਿਵੇਂ ਉਹੀ ਮੇਲੇ 'ਚ ਫਿਰਦੇ ਹੁੰਦੇ ਆ। ਹੋਰ ਯਾਰ ਕਹਦਾ ਮੇਰਾ ਸਾਲਾ ਮਾਨਕ ਦਾ ਲੱਗਿਆ ਹੋਵੇ ਨਾ, ਸਿੱਧੂ ਮੂਸੇ ਦਾ ਲੱਗਿਆ ਹੋਵੇ ਗਾਣਾ, ਨਹੀਂ ਮੈਂ ਉਹਨਾਂ ਨਾਲ ਨਹੀਂ ਬਹਿੰਦਾ। ਦੁਪਹਿਰਾ ਟਿਕਿਆ ਹੋਵੇ, 9 11 ਮਗਰ ਪਾਈ ਹੋਵੇ ਤੂੜੀ ਵਾਲੀ ਮਸ਼ੀਨ, ਸਰੀਰ ਹੋਵੇ ਕਹਿਣੇ ਚ ਡੋਡੇ ਖਾਦੇ ਹੋਣ, ਆਏ ਹਾਏ ਹਾਏ ਹਾਏ, ਮੇਰਾ ਸਾਲੀ ਕੰਡ ਪੈਂਦੀ ਹੋਵੇ ਉੱਤੇ, ਮੂੰਹ ਹੋਇਆ ਹੋਵੇ ਲਾਲ ਗਲਿਆਲ, ਕਾਹਨੂੰ ਮੇਰੇ ਸਾਲੇ ਦੀ ਨਜ਼ਾਰੇ ਆਉਣ ਓਏ। ਹਾਏ ਵੇ 9 11 ਕੀ ਕਹਿਣਾ, ਮੇਰਾ ਸਾਲਾ ਹੱਸਦਾ ਅੱਗੋਂ, ਨੀ ਮੇਰਾ ਲੱਲੂ ਰਾਮ, ਨੀ ਮੇਰਾ ਲੱਲੂ ਰਾਮ। ਵਾਕਈ ਲੱਲੂ ਰਾਮ ਆ 9 11 ਮੇਰਾ ਸਾਲਾ, ਜਿੱਧਰ ਮਰਜੀ ਜੋੜ ਲਾ। ਓਏ ਆ ਜਾ ਚਾਚਾ ਹੁਣ। ਹੁਣ ਉੱਥੇ ਪਤਾ ਨਹੀਂ ਕੀ ਉੱਥੇ ਗੂੰ ਖਾਂਦਾ ਫਿਰਦਾ। ਤੇ ਫੇਰ ਯਾਰ ਆਪਾਂ ਨੂੰ ਕੀ, ਭਾਵੇਂ ਜਾਂਦੀ ਰੰਡੀ ਹੋ ਜੇ, ਲਾਗੀਆਂ ਨੇ ਲਾਗ ਲੈਣਾ। ਤੇ ਫੇਰ ਯਾਰ ਓਏ ਹੋਰ ਯਾਰ ਕਾਹਦਾ ਯਾਰ ਮੇਰਾ ਸਾਲਾ ਇੱਕ ਐਡਾ ਸੁੱਡਲ ਜਟਵੈੜ ਆ, ਐਡਾ ਸੁੱਡਲ ਜਟਵੈੜ ਆ, ਪਤਾ ਨਹੀਂ ਮੇਰੇ ਸਾਰਕੜੇ ਨੇ ਕਿੱਥੋਂ ਗੰਦ ਜੇ ਡੋਡੇ ਲਿਆ ਕੇ ਦਿੱਤੇ ਆ। ਪੱਦ ਮਾਰ ਲੱਗਦਿਆਂ ਨੂੰ ਐਂ ਡਰ ਲੱਗਦਾ ਕਿਤੇ ਮੇਰਾ ਸਾਲਾ ਵਿੱਚ ਹੀ ਨਾ ਹੱਗ ਲਈਏ। ਓਏ ਹੋਰ ਯਾਰ ਕਾਹਦਾ, ਓਏ ਆ ਜਾ, ਓਏ ਆ ਜਾ ਹੁਣ, ਠੀਕ ਹੈ ਨਾ? ਤੂੰ ਤਾਂ ਫਿਰ ਉਹੀ ਗੱਲ ਕਰਦਾ, ਜੇ ਮੇਰਾ ਨਹੀਂ ਪਤਾ ਮੈਂ ਸਹੁਰੀ ਵਗ ਗਿਆ ਮਹੀਨਾ ਨਾ ਮੁੜਾਂ, ਵੱਢ ਲਈ ਕਣਕ ਮੁੜ ਕੇ। ਸਾਡਾ ਫੋਰਮੈਨਾਂ ਦਾ ਕੋਈ ਪਤਾ ਨਹੀਂ ਹੁੰਦਾ। ਜਿਹੜੇ ਅਸੀਂ ਕਪੈਨ ਵਾਲੇ ਫੋਰਮੈਨ ਹੁੰਨੇ ਆ, ਮੂਡ ਬਣ ਗਿਆ ਤੇ ਬਣ ਗਿਆ, ਡਿਸੀਜਨ ਲੈ ਗਏ ਤਾਂ ਲੈ ਗਏ। ਤੰਗੇ ਤੇ ਡੋਡਿਆਂ 'ਚ ਤਾਂ ਨਸ਼ਾ ਤਾਂ ਹੈਗਾ। ਮੇਰਾ ਸਾਲਾ ਐ ਜੀ ਕਰਦਾ ਉਹ ਚਮਕੀਲੇ ਦਾ ਨਹੀਂ ਗਾਣਾ ਵੀ ਪਾ ਕੇ ਨਿੱਤ ਘੱਗਰੀ ਵਿਹੜੇ 'ਚ ਨੱਚਦਾ, ਜੀ ਕਰਦਾ ਵੀ ਮੇਰਾ ਸਾਲਾ ਨੱਚ ਗਏ, ਪਰ ਡਰ ਲੱਗਦਾ ਜੇ ਨੱਚੇ ਮੇਰੇ ਸਾਲੇ। ਅੱਜ ਕੱਲ ਟੈਂਪੂ ਬਹੁਤ ਵਧੀਆ, ਅਗਲਾ ਕਹਿੰਦਾ ਕਿਤੇ ਉਹਨਾਂ 'ਚ ਨਾ ਹੋ ਗਿਆ ਹੋਵੇ। ਓਏ ਹੋਰ ਯਾਰ ਮੇਰਾ ਸਾਲਾ, ਓਏ ਆ ਜਾ ਯਾਰ, ਚਾਰ ਗਾਲਾਂ ਲੈ ਕੇ ਜਟਵੈੜ ਫੇਰ ਖੁਸ਼ ਹੋਊ ਮੇਰਾ ਸਿਆਰ ਕੜਾ। ਕਿਤੇ ਸ਼ੌਹਰਿਆਂ ਨੂੰ ਮੇਰੇ ਸਾਲੇ ਨੂੰ ਵੜਿਆ ਵੜੂ ਕੇ ਸ਼ੌਹਰੀ ਕਣਕ ਵੱਢ ਗਏ ਨਾ ਐਤਕੀ। ਹਾਏ ਵੇ ਰੱਬਾ, ਹਾਏ ਓਏ ਰੱਬਾ, ਮੇਰੇ ਸਹੁਰਿਆਂ ਦੀ ਘਰ ਦੀ ਵੀਹੀ ਭੀੜੀ ਐ। ਪਰ ਵਿਆਹ ਹੀ ਮੈਂ ਤਾਂ ਕਰਾਇਆ ਸੀ ਵੀ ਮੇਰੇ ਸਹੁਰਿਆਂ ਦੇ ਘਰ ਦੀ ਵੀਹੀ ਭੀੜੀ ਹੋਊ। ਭੀੜੀ ਵੀਹ ਚ ਜਾ ਕੇ ਮੇਰੇ ਸਾਲੇ ਦੀ ਕਪੈਨ ਲੰਘਾਉਣ ਦਾ ਨਜ਼ਾਰਾ ਹੀ ਹੋਰ ਹੁੰਦਾ। ਇਸੇ ਕਰਕੇ ਮੈਂ ਸ਼ਾਦੀ ਕਰਵਾਈ। ਟਿੰਗ ਤਿਆਰ ਲੈ ਤਿਆਰ ਲੈ ਤਿਆਰ ਟਿੰਗ ਆ ਜਾ ਹੁਣ।
ਓਏ ਆਉਣਾ।
ਟਿੰਗ ਤਾਰ ਲੈ ਤਿਆਰ ਲੈ ਤਾਰੇ, ਨੀ ਅੱਖ ਮੇਰੇ, ਨੀ ਅੱਖ ਮੇਰੇ, ਨੀ ਅੱਖ ਮੇਰੇ ਵਿੱਚ ਰੱਖਦਾ ਉਹ ਮੁੰਡਾ ਕੁੜੀਆਂ ਪੱਟੜੀ।
ਓਏ ਚੱਲ ਤੁਰ ਮੇਰਾ ਸਾਲਾ ਤੁਰ ਪਾ।
ਚਾਚਾ ਸਾ ਕੀ ਹਾਲ ਹੈ? ਕਦੇ ਦਾ ਅੱਜ ਮੈਂ ਹਾਂ ਉਹ ਪਿਆਰ ਹੈ, ਪਿਆਰ ਦੇ ਵਿੱਚ ਬੰਦਾ ਘੁੱਟਦਾ ਵੀ ਹੈ, ਜੱਫੀਆਂ ਵੀ ਪਾਉਂਦਾ।
ਓਏ ਨਾ ਘੁੱਟ ਪਏ ਨੇ, ਨਾ ਘੁੱਟ। ਓਏ ਮੇਰਾ ਸਾਲਾ ਮੇਰੇ ਇੱਕ ਤੈਨੂੰ ਤਾਂ ਡੋਡੇ ਦੇ ਤੇ ਡੋਡੇ ਦਾ ਮੇਰਾ ਸਾਲਾ ਡੋਡੇ ਦਾ ਠੀਕ ਹੈ ਸਮਾਨ ਹੈਗਾ।
ਵੇ ਚੱਬਾ ਯਾਰ ਮੇਰੀ ਗੱਲ ਸੁਣ, ਪਹਿਲਾਂ ਜਦੋਂ ਖਾਦੇ ਘੰਟਾ ਡੇਢ ਘੰਟਾ ਨਹੀਂ ਸੂਈ ਚੱਕੀ ਇੰਜਣ ਨੇ। ਨਾ ਨਾ ਨਾ, ਪਹਿਲਾਂ ਤਾਂ ਐ ਲੱਗੇ ਵੀ ਫੁੱਦੂ ਡੋਡੇ ਆ। ਜਦੋਂ ਹੁਣ ਇੱਕ ਮੇਰਾ ਸਾਲਾ ਕੂਕ ਦਾ ਘੁੱਟ ਭਰਿਆ ਡੋਡੇ ਦਾ, ਮੇਰੇ ਸਾਲੇ ਚਾਚਾ ਐ ਕਹਿੰਦੇ ਆ ਵੀ ਮੇਰਾ ਸਾਲਾ ਰੂਲਰ ਹੀ ਬਣ ਜਾ।
ਹਾਂ ਓ ਯਾਰ ਮੈਂ ਕੀ ਕਰਾਂ, ਮੈਂ ਸਮਾਨ ਦੂਜਾ ਫੀਮ ਖਾ ਲਈ ਕੱਚੀ ਹੈ ਮੇਰੇ ਸਾਲੇ ਦੀ, ਬੈ ਕਰਤੀ ਕੰਨਾਂ 'ਚ ਸੁਣਨੋਂ ਹਟ ਗਿਆ ਯਾਰ।
ਬਾਲੇ ਨਸ਼ੇ ਆ ਚਾਚਾ। ਬੱਲੇ ਓਏ ਜਟਵੈੜਾ ਤੇਰੇ, ਮੈਨੂੰ ਭੁੱਕੀ ਖਵਾਈ ਜਾਨਾ, ਜਿਹਨੇ ਮਸ਼ੀਨਾਂ ਚਲਾਉਣੀਆਂ ਕੰਬਾਈਨਾਂ ਚਲਾਉਣੀਆਂ, ਆਪ ਤੂੰ ਖਾਵੇਂ ਫੀਮਾ।
ਹਾਂ ਓਏ ਫੀਮ ਮੇਰਾ ਸਾਲਿਆ ਮੇਰਾ ਮੈਂ ਚੈੱਕ ਕਰਦਾ ਸੀ ਫੀਮ।
ਚੈੱਕ ਯਾਰ ਮੈਨੂੰ ਕਰਾ
ਓਏ ਚੈੱਕ ਕਰੇ ਥੋੜੀ ਸੀ ਜੋ ਥੋੜੀ ਜੀ ਸੀ ਯਾਰ।
ਜਿਹੜੀ ਉਦੋਂ ਖਵਾਈ ਸੀ ਚਾਚਾ ਮੈਨੂੰ ਵੀ ਤੇਰੀ ਸਹੁੰ ਚਾਚਾ ਨਸ਼ਾ 2 ਦਿਨ ਰਿਹਾ, ਮੇਰੇ ਸਾਲੇ ਦੀ ਕਬਜੀ ਹੋ ਗਈ।
ਹਾਂ ਹੂੰ
ਜਦੋਂ ਚਾਚਾ ਲੀਂਡਾ ਡਿਲੀਵਰ ਕਰਿਆ ਮੇਰੇ ਸਾਲੇ ਦੀ ਭਾਵੇਂ ਤੂੰ ਬਾਲਾ ਪਾ ਦੇ, ਐਡਾ ਕਰੜਾ ਲੀਂਡਾ ਚਾਚਾ।
ਹਾਂ ਫੀਮ ਤਾਂ ਬੜੀ ਸਿਰਾ ਗੱਲ ਕਰ ਕੱਚੀ ਐ ਧੁੱਪੇ ਧਰਨੀ ਚੱਲੀ ਉਹੀ ਤਾਂ ਗੱਲ ਐ।
ਕੱਚੀ ਇੱਕ ਕਬਜ਼ ਕਰਦੀ ਹੈ ਚਾਚਾ, ਕਬਜ਼ ਕਰਦੀ।
ਬੈ ਵੀ ਕਰਦੇ ਨਾਲ ਕੰਨ ਬੰਦ ਕਰੇ ਪਏ ਯਾਰ।
ਉਹ ਚੱਲ ਹੋਰ ਚੱਲ ਨੇ।
ਚੱਲ ਗੱਲਾਂ ਨਾ ਮਾਰ ਯਾਰ, ਚੱਲ ਚੱਲੀਏ।
ਅੱਛਾ ਅੱਛਾ, ਮੈਂ 3 ਘੰਟੇ ਹੋ ਗਏ ਉਦੋਂ ਤੈਨੂੰ ਯਾਦ ਨਹੀਂ ਆਇਆ, ਹੁਣ ਚੱਲ ਚੱਲ ਗਈ।
ਓ ਯਾਰ ਤੁਰ ਪਾ ਯਾਰ, ਹੁਣ ਘਰੇ ਵੀ ਕੰਮ ਕਰਨੇ ਪੈਂਦੇ ਨੇ ਕਰਦੇ ਆ।
ਤਿਆਰ ਹੈ, ਤਿਆਰ ਹੈ, ਮਸ਼ੀਨ ਰੈਡੀ ਹੈ, ਬਸ ਜਾਣ ਸਾਰੀ ਚੜ ਜੂ ਚਾਚਾ।
ਤਿਆਰ ਹਾਂ ਤਿਆਰ ਆ, ਚੜਨਾ ਹੀ ਆ ਬਸ ਜਾ ਕੇ।
ਬਸ ਐਂ ਕਰੀ, ਮੈਨੂੰ ਐ ਚਾਬੀ ਦੇ ਕੇ ਛੱਡਦੀ, ਮੈਂ ਕਣਕ ਵੜਦਾ ਹੀ ਤੁਰਿਆ ਆਊਂ, ਵੜਦਾ ਹੀ ਤੁਰਿਆ ਆਊਂ, ਵੜਦਾ ਹੀ ਤੁਰਿਆ ਆਊਂ। ਚੱਲ ਚਾਚਾ ਜੀ, ਉਹ ਚੈੱਕ ਤਾਂ ਕਰੂੰਗਾ, ਜਿਹੜੀ ਮੈਂ ਚੈੱਕ ਕਰਤੀ ਕਪੈਨ ਮੇਰੇ ਸਾਲੇ ਦੀ ਚਾਚਾ, ਉਹ ਨਹੀਂ ਹੈ।
ਇਹਦਾ ਚੈੱਕ ਕਰਨੀ ਅੱਜ। ਮੇਰਾ ਸਾਲਾ ਤੂੰ ਬੰਦਾ ਹੀ ਭਜਾ ਦਾ ਅੱਜ ਕੀ ਫੋਰਮੈਨ, ਜੇ ਕੋਈ ਗਲਤ ਮਲਤ ਕੰਮ ਕਰੇ ਦੇਖੀ।
ਉਹ ਜੈ ਯਾਰ ਚਾਚਾ, ਜਦੋਂ ਕੰਮ ਹੀ ਨਹੀਂ ਕਰਦੇ ਕਿ ਜਦੋਂ ਮੈਂ ਉਹਨਾਂ ਨੂੰ ਕਿਹਾ ਤੜਕੇ ਉੱਠ ਕੇ ਸਾਰੀ ਨੂੰ ਸਫਾਈ ਕਰੋ, ਧੂਪ ਬੱਤੀ ਕਰੋ, ਉਹਨੇ ਮੇਰੇ ਸਾਲੇ ਨੇ ਅੱਗ ਲਾਤੀ, ਧੂਫ ਲਾਉਂਦੇ ਲਾਉਂਦੇ ਨੇ ਭਜਾਤਾ ਮੈਂ।
ਹੁਣ ਮਸ਼ੀਨ ਤਿਆਰ ਕਰੀ ਪਈ, ਚੜ ਜਾਏਗਾ ਜਾਣ ਸਾਰ ਉੱਤੇ।
ਜਾਣ ਸਾਰੀ ਚਾਚਾ ਮੈਂ ਰੈਡੀ ਆ, ਬਸ ਡੋਡੇ ਡਾਡੇ ਖਾਦੇ ਆ, ਜਾਣ ਸਾਰੀ ਬਸ ਮਾਰ ਕੇ ਸਲਫ ਚੜ ਜੂ। ਆਓ ਆ ਜਾ, ਆ ਜਾ ਚਾਚਾ ਜੀ। ਕਿਉਂ ਹਮ ਤੁਮ ਸੇ ਜੁਦਾ ਹੋ ਕੇ ਨੀ ਮਰ ਜਾਏ।
ਮੋਟਰਸਾਈਕਲ ਤੇ ਚੱਲਦੇ ਆ ਯਾਰ।
ਉਹ ਯਾਰ ਮੋਟਰਸਾਈਕਲ ਤੇ ਕਿਉਂ ਚੱਲਦੇ ਆ, ਤੁਰ ਕੇ ਚੱਲ।
ਹਾਂ,
ਨਾਲੇ ਮੇਰੀ ਗੱਲ ਸੁਣ, ਮੇਰਾ ਪਿਆਰ ਚੱਲਦਾ, ਬਾਹਰ ਚ ਖੜੀ ਆ
ਛੱਤਰ ਨਾ ਤੂੰ ਖਾਲੀ ਬੱਚਾ ਪਿਆਰ ਚੱਲ।
ਯਾਰ, ਫਸ ਗਈ ਮੇਰੀ ਪਰਸਨੈਲਿਟੀ ਦੇਖ ਕੇ ਫਸ ਗਈ। ਹੁਣ ਮੈਂ ਜਵਾਬ ਦਿੰਦਾ
ਕੌਣ ਖੜੀ ਆ ਬਾਹਰ ਚ?
ਹੈਗੀ ਐ ਸਹੇਲੀ, ਆ ਜਾ ਦਿਖਾਵਾਂ। ਮੈਨੂੰ ਐਵੇਂ ਕੱਚੀਆਂ ਗੋਲੀਆਂ ਖੇਡਣ ਵਾਲਾ ਨਾ ਜਾਣੀ, ਮੈਂ ਪਤਾ ਨਹੀਂ ਚਾਚਾ ਕੀ ਕੁਛ ਕਰ ਜਾਂ, ਬੜਾ ਘੈਂਟ ਬੰਦਾ ਮੈਂ। ਕਈ ਵਾਰੀ ਤਾਂ ਮੈਂ ਆਪਦੇ ਆਪ ਨੂੰ ਹੀ ਸ਼ਾਬਾਸ਼ ਦੇ ਦਿੰਦਾ। ਮੇਰੇ ਵਰਗੇ ਮਹਾਂਪੁਰਸ਼ ਚਾਚਾ ਬਹੁਤ ਸਦੀਆਂ ਵਰਗੇ ਪੈਦਾ ਹੁੰਦੇ ਆ, ਤੇਰੇ ਵਰਗੇ ਫੁੱਦੂ ਰੋਜ਼ ਹੀ ਜੰਮਦੇ ਆ।
ਚੱਲ ਚੰਗਾ ਆ ਜਾ। ਤੂੰ ਆਪਾਂ ਪਹਿਲਾਂ ਮੇਰਾ ਸਾਲਾ ਦੂਜੇ ਲੋਟ ਬੋਲੂ, ਫਿਰ ਹੁਣ ਦੂਜੇ ਲੋਟ।
ਤੂੰ ਹੱਸਦਾ ਓਏ, ਹੱਸਦਾ ਹੈ, ਮਜ਼ਾਕ ਕਰਦੇ ਆ, ਠੀਕ ਹੈ।
ਜਦੋਂ ਕੰਮ ਹੋਊ ਉਦੋਂ ਕੋਈ ਤੇਰੇ ਵਰਗੇ ਸਦੀਆਂ ਬਾਅਦ ਪੈਦਾ ਹੁੰਦੇ।
ਓਏ ਉਹਦਾ ਫਿਰ ਚਾਚਾ ਵਡਿਆਉਣਾ ਹੁੰਦਾ ਮਾੜਾ ਮੋਟਾ। ਓਏ ਚਾਚਾ ਹਾਸੀ ਖੇਡੀ ਜਾਈਦਾ ਤੇਰੇ ਨੇ, ਹੋਰ ਕੀ ਹੈ।
ਥੋੜਾ ਮੇਰੇ ਤੇ ਸੱਚੀ ਖੱਡੀ ਜਾਈਦਾ ਨੇ ਹੋਰ। ਹਾਂ, ਇਹ ਮੇਰਾ ਸਾਲਾ ਸਾਲੀ ਹੈ ਤੇਰੀ,
ਓਏ ਚਾਚਾ ਫਿਰ ਸਾਲੀ ਸਾਲੀ ਨਾਲ ਹੀ ਤਾਂ ਪਿਆਰ ਚੱਲ ਰਿਹਾ ਯਾਰ।
ਇਹਨੂੰ ਕਿਉਂ ਬੁਲਾਈ ਬੈਠੇ ਇੱਥੇ ਮੇਰਾ ਸਾਲਾ?
ਲੈ ਮੇਰਾ ਜੀ ਲੱਗ ਜਾਂਦਾ, ਮੇਰੇ ਬਿਨਾਂ ਜੀ ਨਹੀਂ ਲਾਉਂਦੀ।
ਇਹਨਾਂ ਦੇ ਘਰੇ ਕਿਉਂ ਵਾੜੀ ਖੜਾ ਫਿਰ?
ਕਹਿੰਦਾ ਤੇ ਵੜ ਗਈ ਇਧਰ ਕਹ ਮੰਗਣ ਮੰਗਣ ਆਈ ਹੋਈ ਆਟਾ ਉੱਟਾ।
ਪੜ ਗਈ ਨਾ ਹੋਰ ਮੰਗਣ ਆਈ ਹੂੰ ਨਾ ਹੋਰ।
ਇਹ ਹੋਰ ਚਾਚਾ, ਇਹ ਚਾਚਾ ਮੈਂ ਤੈਨੂੰ ਇੱਕ ਗੱਲ ਕਹਾਂ ਓਏ, ਦੁਨੀਆ ਤੇ ਜੰਮਣ ਮਰਨ ਬਣਿਆ, ਜੇ ਤੂੰ ਮੈਨੂੰ ਕਰੋੜ ਰੁਪਈਆ ਦੇ ਦੇ ਚਾਚਾ, ਤੇਰੇ ਮਨ ਚ ਦਇਆ ਆ ਜੇ ਚਾਚਾ, ਨਜ਼ਾਰਾ ਆ ਜੇ ਯਾਰ।
ਹਾਂ ਹਾਂ ਕਹਿ। ਹਾਂ ਹਾਂ ਹਾਂ, ਉਹ ਮੇਰਾ ਸਾਲਾ ਮੇਰਾ ਬਾਗਲ ਦਾ ਉਧਰ ਆਪਣਾ ਇੱਧਰ ਕੀ ਕਰਨ ਜਾਣਾ?
ਏ ਹੋਏ ਮੇਰੇ ਸਾਲੇ, ਤੈਨੂੰ ਫੀਮ ਦਾ ਨਸ਼ਾ, ਮੈਨੂੰ ਡੋਡਿਆਂ ਦਾ ਨਸ਼ਾ, ਜਾਣਾ ਕਿੱਧਰ ਨੂੰ ਹੈ, ਤੁਰੇ ਕਿੱਧਰ ਨੂੰ ਫਿਰਦੇ, ਪਤਾ ਨਹੀਂ ਲੱਗਿਆ ਚਾਚਾ।
ਮੇਰਾ ਸਾਲਾ ਉੱਠ ਮੂੰਹ ਚੱਕੀ ਉੱਧਰ ਨੂੰ ਤੁਰ ਪਿਆ।
ਸੌਰੀ ਟੂ ਸੇ ਚਾਚਾ।
ਮੇਰੀ ਗੱਲ ਸੁਣ ਲੈ, ਖਾਸਮਾ ਖਾਸਮਾ ਉਹਦੇ ਚੜੇਗਾ ਕਿ ਨਾ ਮਸ਼ੀਨ ਤੇ?
ਹਾਂ ਚਾਚਾ ਜੀ, ਹਾਂ ਚਾਚਾ ਮੇਰੀ ਗੱਲ ਸੁਣ, ਮੈਂ ਹੈਲਪਰ ਨੂੰ ਚੜਾਇਆ।
ਪਹਿਲਾਂ ਤੂੰ ਹੈਲਪਰ ਨੂੰ ਭੈਣ ਚੋਦ ਚੱਤਣਾ ਤੇ ਉਂਗਲ ਲਾ ਕੇ ਉਹਦੇ ਪਹਿਲਾਂ ਇੱਕ ਚੋਰ ਕਾ ਵੱਢਣਾ।
ਓਏ ਨਹੀਂ ਫਿਰ ਹੁਣ ਫੋਰਮੈਨ ਬਾਅਦ ਚ ਆਉਂਦੇ ਹੁੰਦੇ ਆ।
ਕੱਢਣਗੇ ਭੈਣ ਦੇ ਜਰਾ ਪਿਛਲੇ ਬੰਦੇ, ਅਗਲਾ ਕਹਿੰਦਾ ਭੈਣ ਦੇ ਯਾਰ ਜਵਾਕ ਨੂੰ ਚੜਾ ਰੱਖਿਆ ਜਿੱਦਾਂ।
ਕਹੀ ਜਾਣ ਦੇ। ਜੇ ਤਾਂ ਜੇ ਚਾਚਾ ਜੇ ਤਾਂ ਇਹ ਖਵਾਉਣਗੇ ਮੀਟ ਨਾਲ ਰੋਟੀ, ਇੱਕ ਬੱਲੀ ਨਹੀਂ ਡਿੱਗਣ ਦਿੰਦਾ।
ਹੈਂ,
ਜੇ ਖਵਾਉਣਗੇ ਮੂੰਗੀ ਦੀ ਦਾਲ ਨਾ, ਮੇਰਾ ਸਾਲਾ ਮੂੰਗੀ ਵਾਲੀ ਜ਼ਹਿਰ ਪਾ ਕੇ ਸਾਰੀ ਥੱਲੇ ਕੇਰ ਦੂੰ।
ਮੇਰੀ ਗੱਲ ਸੁਣ ਲੈ ਮੇਰੇ ਸਾਲਿਆ, ਉਹ ਟਾਈਮ ਗਏ ਪਹਿਲਾਂ ਵਾਲੇ।
ਹਾਂ
ਹੁਣ ਤਾਂ ਕਪੈਨਾਂ ਦਾ ਆਪਣੇ ਪਿੰਡ 'ਚ 50 ਤਾਂ ਕਪੈਨਾਂ ਨੇ। ਅਗਲੇ ਨੇ ਕੀ ਲੈਣਾ?
ਕਪੈਨਾ ਹੋਣ ਚਾਚਾ, ਓਏ ਕਪੈਨਾਂ ਵਾਲਿਆਂ ਦੀ ਸਰਦਾਰੀ ਹੁੰਦੀ ਆ, ਰਹੂਗੀ, ਤੇ ਹੁਣ ਵੀ ਹੁੰਦੀ ਆ
ਅਗਲਾ ਕਹਿੰਦਾ ਕਿਸੇ ਤੋਂ ਹੋਰ ਵੜਾ ਲਾਂਗੇ। ਪਹਿਲਾਂ ਹੁੰਦੀ ਸੀ, ਹੁਣ ਕਿੱਥੇ ਰਹਿ ਗਈ? ਟੱਟੂ ਹੁੰਦੀ ਐ।
ਚਾਚਾ।
ਹਾਂ, ਚੜ ਜਾ
ਪ੍ਰੀਤ ਦੇ ਚੜਾ ਹੈਂ। ਆਏ ਹਾਏ ਨੀ ਪ੍ਰੀਤ
ਹੱਥ ਕਹਿ ਕਹਿ ਉੱਤਰ ਯਾਰ, ਕਹਿ ਚੜ।
ਹੈ, ਉਹ ਥੱਲੇ ਆ ਜਾ ਹੁਣ, ਕਦੋਂ ਦਾ ਲਈ ਬੈਠਾ ਫੀਲਿੰਗ ਜੀ, ਆ ਜਾ ਥੱਲੇ।
ਚਲੋ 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 ਹਲੇ ਦਾ। ਉਹ ਲਿਆ ਜਾਣਿਆਂ ਨੂੰ ਹੁਣ ਖੜਾ ਕੇ ਨਹੀਂ ਪਾਉਣਾ। ਰੱਖ ਰੱਖ, ਓਏ ਇੱਥੇ ਲਿਆ ਯਾਰ, ਭਰ ਗਿਆ ਹੁਣ। ਕਟਰਬਾਲ ਤਾਂ ਰੱਖ, ਕੋਈ ਨਹੀਂ, ਆਪੇ ਤੂੜੀ ਬਣ ਜੂ ਇਹਨਾਂ ਦੀ। ਬਸ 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 ਬਸ। ਦਾਤਿਆ ਸੁੱਖ ਰਾਮ ਰੱਖੀ। ਇਹ ਇਹਨੂੰ ਪਹਿਲਾਂ ਉਹ ਮਸ਼ੀਨਾਂ ਬਹੁਤ ਚਲਾਈਆਂ ਮੈਂ, ਪਰ ਜਿਹੜਾ ਪ੍ਰੀਤ ਦਾ ਨਜ਼ਾਰਾ ਨਾ, ਮੇਰਾ ਸਾਲਾ ਲਾਲਾ ਨਜ਼ਾਰਾ। ਇਹ ਪਿਆਰਾ ਦੇਣਾ ਪੈਂਦਾ ਇੱਧਰ, ਰੂਲ ਐਂਡ ਰੈਗੂਲੇਸ਼ਨ ਹੈ। ਇਹ ਕੰਮ ਜਾ ਮੇਰੇ ਵਿੱਚ ਰੱਖਦਾ। ਉਹ ਬਸ ਪੁੱਤ ਬਸ, ਹੱਥ ਛੱਡ ਕੇ ਚਲਾ ਦੇ ਯਾਰਾ ਵੇ, ਹੱਥ ਛੱਡ ਕੇ, ਓ ਹੱਥ ਛੱਡ ਕੇ ਚਲਾ ਦੇ ਯਾਰਾ, ਤੇ ਅੱਖ ਮੇਰੇ ਨੇ ਅੱਖ ਮੇਰੇ ਵਿੱਚ ਰੱਖਦਾ। ਬੱਲੀਏ ਬੱਲੀਏ ਨੀ ਕਿਹੜਾ ਆ ਨੱਚਦੀ ਆ ਰਾਣੀ, ਨੱਚਦੀ ਥੱਲੇ ਵੜ ਦੂੰ ਮੈਂ ਐਤਕੀ 3000 3500 ਕਿੱਲਾ। ਪ੍ਰੀਤ ਮਸ਼ੀਨ ਆ ਥੱਲੇ ਪ੍ਰੀਤ, ਆਹੀ ਲਾ ਦੂੰ ਆਹੀ। ਗੱਲ ਕਰ, ਘੇਰੇ ਛੋਟੇ ਹੋ ਗਏ ਜਦਵੜਾ ਦੇ, ਕਦੇ 300-400 ਕਿੱਲੇ ਦਾ ਹੋਵੇ ਗੇੜਾ, ਤੇਰੇ ਸਾਲੇ ਦੀ ਗਿਰਦਾ ਪਾਉਣੀ ਆਊ ਗਿਰਦਾ। ਉਹ ਬੇਫਿਕਰ ਦਾ ਦਾਣਾ ਨਹੀਂ ਡਿੱਗਣ ਦਿੰਦਾ ਦਾਣਾ ਥੱਲੇ, ਜਾਣਾ ਕੀ ਡਿੱਗ ਜੂ। ਚਾਚਾ ਦੀ ਸੌ ਤਾਂ ਸ਼ਾਬਾਸ਼ ਲੈਣੀ ਆ।
ਨੱਚਦੀ ਆ। ਇਹ ਤੇਰਾ ਨਖਰਾ ਤੇਰਾ, ਹੱਥ ਘੁੱਟ ਕੇ ਪਾਣੀ ਮੁੰਡਿਆ, ਜੋੜ ਕੇ ਦਿੰਦਾ ਜੜਵੈੜਾ ਨੂੰ ਰੁਪਈਆ ਆਨਾ। ਹੁਣ ਵੀਰ ਮੇਰੇ ਆਵੇ ਜੁਗਨੀ। ਮੇਰੇ ਸਾਲਾ ਮਾਲ ਵਧੀਆ ਲਿਆਂਦਾ ਚਾਚਾ ਸਿਉ ਨੇ, ਉਹ ਦਾਣਾ ਨਹੀਂ ਡਿੱਗਣ ਦਿੰਦੇ ਥੱਲੇ। ਇਹ ਜਲੇ ਦੀ ਆ ਤੇਰਾ ਨਖਰਾ ਤੇਰਾ ਆ ਰਾਣੀਆ, ਬੁੱਕਲ ਜੀ ਆ ਗਈ, ਬੁੱਕਲ ਚ ਵੜ ਦੂੰ ਮੈਂ ਮੇਰਾ ਸਾਲਾ 3500-3600 ਕਿੱਲਾ ਵਿੱਚੇ ਕੁਦਰ ਦੂੰ, ਚਾਹੇ ਹੋਵੇ ਕੁੱਤਾ ਤੇ ਚਾਹੇ ਹੋਵੇ ਬਿੱਲਾ, ਚਾਹੇ ਹੋਵੇ ਸੁੱਕਾ ਤੇ ਚਾਹੇ ਹੋਵੇ ਗਿੱਲਾ। ਝਾੜ ਬਹੁਤ ਜ਼ਿਆਦੇ ਨੇ ਭਾਈ। ਹੈ ਹੈ ਇਹ ਤੇਰਾ ਨਖਰਾ ਤੇਰਾ, ਮੁੜਦੀਆਂ ਪੰਜੇਬਾਂ ਪਾ ਕੇ। ਇਹ ਤੇਰਾ ਨਖਰਾ ਤੇਰਾ, ਮਰ ਜਾ ਮਰ ਜਾ ਮਰ ਜਾ। ਵੱਢਣ ਦਾ ਨਜ਼ਾਰਾ ਨਾ ਖੜੀ ਦਾ ਨਹੀਂ ਆਉਂਦਾ ਉਹਨਾਂ ਨਿਆ। ਕਦੇ ਕਣਕ ਡਿੱਗੀ ਮਿਲ ਜੇ ਨਾ 400 ਕਿੱਲਾ, ਮੇਰਾ ਸਾਲਾ ਆਉਂਦੀ ਕਣਕ ਜਾ ਕੇ ਵਿੱਚ ਹੀ ਆਊਗਾ। ਓਏ ਅਗਲਾ ਪੁੱਛ ਲੋ ਕਿਹੜਾ ਬਾਣ ਆ।
ਕਿੱਧਰ ਲਈ ਜਾਣਾ ਚਾਚਾ? ਮੂਰੇ ਦਾ ਰਾਹ
ਓਹੋ
ਰਾਹ ਮੂਰੇ।
ਓ ਮੇਰੇ ਛੜੇ ਦੀ ਪੀਣ ਕੇ ਲੱਗ ਗਈ ਕਦੇ।
ਹੋਰ
ਸਮਾਨ ਬਾਹਲਾ ਵਧੀਆ,
ਰਾਹ ਰਾਜਾ
ਸਮਾਨ ਤਾਂ ਬਾਹਲਾ ਘੈਂਟ ਐਤਕੀ ਲਿਆ ਜਰਵੈੜ।
ਹੋਰ
ਇੱਕ ਗੱਲ ਹੋਰ ਆ, ਜਿਹੜਾ ਮੇਰਾ ਸਾਰਾ ਪ੍ਰੀਤ ਦਾ ਚੜ੍ਹ ਕੇ ਚਲਾਉਣ ਦਾ ਨਜ਼ਾਰਾ ਨਾ, ਉਹ ਵੱਖਰਾ, ਦੂਜੀਆਂ ਮਸ਼ੀਨਾਂ ਦਾ ਨਜ਼ਾਰਾ ਨਹੀਂ
ਉਹ ਵੱਖਰਾ ਹੀ ਹੈ। ਨਾ ਨਾ ਨਾ,
ਹੈ। प्रीत जहाँ की रीत सदा वहां की बात सुनाता हूँ।
ਸਹੀ ਗੱਲ ਹੈ।
नहीं भारत का रहने वाला हूँ, भारत की गल सुनाता हूँ। ਚੱਲ ਨਹੀਂ ਰਹਿਣਗੇ। ਓ ਬੇਫਿਕਰ ਰਹਿ, ਦਾਣਾ ਨਹੀਂ ਝੁੱਲਣ ਦਿੰਦੇ, ਨਾਲੇ ਤੋੜ ਕੇ ਪਵਾਇਆ ਕਰੋ।
ਚੱਲ ਵੀ ਰਾਣੀਆ, ਉਹ ਬੇਫਿਕਰ ਹੋ ਜਾ, ਬੇਫਿਕਰ। ਚੱਕ ਦਿਆਂਗੇ ਚਾਹੁੰ ਤੇ ਚੱਕ ਦਿਆਂਗੇ, ਉਹ ਚੱਕ ਦਿਆਂਗੇ, ਚੱਕ ਦਿਆਂਗੇ ਚਾਹੁੰ ਤੇ ਚੱਕ ਦਿਆਂਗੇ, ਚੱਕ ਦਿਆਂਗੇ। ਹਮ ਤੁਮ ਦੇ ਨਾ ਕੇ ਕਣਕਾਂ ਦੇ ਝਾੜ ਬਹੁਤ ਆ, ਕਣਕ ਇਹ ਆ ਵੀ ਵੜ ਦਿਆ ਕਰੋ। ਹੁਣ ਤੁਹਾਨੂੰ ਤਾਂ ਆਇਆ ਵੀ ਮਸ਼ੀਨ ਵਾਲਾ ਘਰੇ ਪਿਆ ਕੇ ਸੱਟ ਜੇ ਤੇ ਹੋਰ ਯਾਰ ਇਹ ਤਾਂ ਤੁਹਾਡੇ ਕੀ ਤੁਰੇ ਫਿਰਾਂਗੇ ਅਸੀਂ ਤਾਂ ਜਾਣ ਕੇ ਚੱਕਿਆ। ਆ ਤੇਰਾ ਨਖਰਾ ਤੇਰਾ, ਇੱਕ ਸਮਾਨ ਵਧੀਆ, ਇੱਕ ਕਣਕ ਖੜੀ ਐ। ਤੇਰਾ ਸਾਲਾ ਜੀ ਕਰਦਾ ਵੀ ਵਿੱਚਾ ਹੀ ਕਰਾਂ। ਆਏ ਹਾਏ ਆਏ ਹਾਏ ਨਿਕਲ। ਨਾ 21ਵੀਂ ਸਦੀ ਆ ਗਈ। ਉਹ ਤੁਹਾਨੂੰ ਲੋਕਾਂ ਨੂੰ ਅਕਲ ਕਦੋਂ ਆਊ ਵੀ ਕਪੈਨ ਤੇ ਰੌਲਾ ਪੈ ਰਿਹਾ, ਉੱਥੇ ਨਹੀਂ ਸੁਣਦਾ ਕੁਛ। ਠੀਕ ਹੈ, ਐਡਾ ਵੱਡਾ ਫੋਰਮੈਨ ਤੁਹਾਡੀ ਕਣਕ ਵੱਢ ਰਿਹਾ। ਹਾਂ ਦੱਸ ਕੀ ਗੱਲ ਕਹਿਣਾ?
ਆਪਦੇ ਬਾਈ ਯਾਰ, ਤੈਨੂੰ 10 ਵਾਰੀ ਕਹਿਦਾ ਯਾਰ।
ਯਾਰ ਕਮਾਲ ਦੀ ਗੱਲ ਐ, ਹੁਣ ਮੈਂ ਤੁਹਾਡੇ ਘਰੇ ਕਣਕ ਕੱਢ ਕੇ ਚੱਕੀ ਤੋਂ ਆਟਾ ਪਿਹਾ ਕੇ ਘਰੇ ਨਾ ਸਿੱਟਿਆ ਮੈਂ। ਇਹ ਬਾਹਲਾ ਵੱਡਾ ਫੋਰਮੈਨ ਹੈ, ਮਾੜੀਆਂ ਮੋਟੀਆਂ ਦੌਗੀਆਂ ਤਾਂ ਮੈਂ ਉਹੀ ਛੱਡ ਜਾਂਦਾ ਵੀ ਕਿਸੇ ਜਨੌਰ ਦੇ ਕਿਸੇ ਗਰੀਬ ਗੁਰਬੇ ਦੇ ਕੰਮ ਆਜੂ। ਹੈ ਤੁਸੀਂ ਤਾਂ ਕਹਿੰਦੇ ਆ ਵੀ ਖੰਭੇ ਦੇ ਨਾਲੋਂ ਵੀ ਵੱਢੋ, ਤੁਹਾਨੂੰ ਦਾਤੀਆਂ ਕਾਹਦੀ ਖਾਤਰ ਫੜਾਈਆਂ ਯਾਰ? ਹੈਲੋ ਡੈਸ ਮੈਸਾ ਮੈਂ ਨਹੀਂ ਵੱਢਣੀ, ਆਪਣਾ ਦੂਜੇ ਫੋਰਮੈਨ ਨੂੰ ਕਹੋ ਵੀ ਉਹ ਚਲਾ ਕੇ ਯਾਰ ਵੱਢ ਦੇ। ਐਡਾ ਵੱਡਾ ਫੋਰਮੈਨ ਹੈ, ਮੈਥੋਂ ਦੌਗੀਆਂ ਵਢਾਈ ਜਾਂਦੇ ਆ, ਮੇਰੀ ਕਦਰ ਕੀ ਰਹੂ, ਮੇਰੀ ਰਿਸਪੈਕਟ ਕੀ ਰਹੂ? ਅਗਲਾ ਕਹਿੰਦਾ ਐਡਾ ਵੱਡਾ ਫੋਰਮੈਨ ਵੜਦਾ ਦੌਗੀਆਂ ਫਿਰਦਾ। ਸਹੁਰਿਆਂ ਤੱਕ ਗੱਲ ਪਹੁੰਚ ਗਈ, ਮੇਰਾ ਤਲਾਕ ਹੋ ਜੂ, ਦੌਗੀਆਂ ਵਢਾਉਣ ਨੂੰ ਫਿਰਦੇ ਆ ਯਾਰ, ਨਹੀਂ ਵੜਦੇ ਯਾਰ। ਇਹ ਉਹ ਫੋਰਮੈਨ ਦੀਆਂ ਟੌਰਾਂ ਨੇ, ਫੋਰਮੈਨ ਤੁਰਦਾ ਮੜਕ ਦੇ ਨਾਲ। ਫੋਰਮੈਨ ਦੀਆਂ ਟੌਰਾਂ ਨੇ, ਫੋਰਮੈਨ ਤੁਰਦਾ ਮੜਕ ਦੇ ਨਾਲ। ਇੱਕ ਤਾਂ ਐਡੇ ਆ ਨਾ ਜਟਵੈੜ, ਥਾਂ ਥਾਂ ਰੋਕ ਲੈਂਦੇ ਆ ਬਈ ਇਹ ਕਪੈਨ ਆ, ਨੰਬਰਦਾਰਾਂ ਦਾ ਗੱਡਾ ਥੋੜੀ ਆ ਵੀ ਜਿੱਥੇ ਮਰਜ਼ੀ ਰੋਕ ਲਓ। ਉਹ ਯਾਰ ਹਰਖ ਚੜਾ ਦਿੰਦੇ ਆ।
ਆ ਫੋਰਮੈਨ ਦੀ ਟਿਵਰਿਆਂ ਨੇ, ਫੋਰਮੈਨ ਤੁਰਦਾ ਮੜਕ ਦੇ ਨਾਲ, ਫੋਰਮੈਨ ਦੀ ਤੇਰੀ ਭੈਣ ਨੂੰ ਮੈਂ ਕਿਤੇ ਛਪੜਾ ਤੁਰਦਾ ਮੜਕ ਦੇ ਨਾਲ, ਫੋਰਮੈਨ ਦੀ ਟਵਰਾਂ। ਆ ਪਿਆ ਸੋਡਲ। ਅਸੀਂ ਸਾਡੇ ਕੰਡਾਂ ਲੜ ਰਹੀਆਂ ਚਿੱਤੜਾਂ ਤੇ, ਮੇਰਾ ਸਾਲਾ ਕਦੇ ਇੱਧਰ ਖੁਰਕਲਾ ਕਦੇ ਇੱਧਰ, ਇਹ ਮੇਰਾ ਸਾਲਾ ਲੈ ਕੇ ਸੁੱਤਾ ਪਿਆ। ਉੱਠੋ ਜਨਵੜਾ ਨਾ ਤੂੰ ਚਾਚਾ ਸੁੱਤਾ ਪਿਆ ਵਿੱਚ, ਰਾਮ ਨਾਲ ਸੁੱਤਾ ਪਿਆ ਏਸੀ ਲਾ ਕੇ।
ਮੇਰਾ ਸਾਲਿਆ ਮੇਰਾ ਤੈਨੂੰ ਅਕਲ ਹੈਗੀ ਹੈ ਕਿ ਨਾ ਹੈਗੀ?
ਹੈਂ ਅਕਲ ਕਿਉਂ? ਅਕਲ ਮੈਨੂੰ ਬਥੇਰੀ ਆ, ਤੇਲ ਫੂਕੀ ਜਾਂਦਾ ਇੱਥੇ ਉੱਥੇ ਹੈ।
ਮੈਂ ਕਿਹਾ ਪਤਾ ਨਹੀਂ ਕੋਈ ਟਰੈਕਟਰ ਟਰੂਟਰ ਆ ਕੇ ਚੜ ਗਿਆ ਗੱਡੀ ਦੇ।
ਆਗੇ ਚੜ ਗਿਆ ਟਰੈਕਟਰ, ਨਾਲੇ ਹੋਰ ਟਰੈਕਟਰ ਚੜ ਗਿਆ ਟੱਟੂ। ਚਾਚਾ ਸਿਆ ਤੈਨੂੰ ਤਾਂ ਫਿਰ ਕਦਰ ਹੀ ਹੈ ਨਹੀਂ।
ਕਦਰ ਨੂੰ ਹੁਣ ਕੀ ਕਰਾਂ ਮੈਂ ਦੱਸ, ਨੱਚਾਂ ਇੱਥੇ ਮੈਂ?
ਹੈਂ ਨਾ ਨਾ ਤਾਂ ਤੂੰ ਏਸੀ ਅਕਸਰ ਨੂੰ ਤੂੰ ਵੀ ਸਾਡਾ ਅਕਸਰ ਨੂੰ ਬਰਾਬਰ ਦਾ ਹੱਕਦਾਰ ਆ, ਮਾੜੀ ਮੋਟੀ ਕੰਡ ਪਵਾ ਉੱਤੇ, ਘਰੇ ਜਾ ਕੇ ਚਾਚੀ ਨੂੰ ਕਹਿ ਸਕੀਏ ਵੀ ਉੱਥੇ ਕੰਮ ਕਰਕੇ ਆਏ।
ਨਾ ਹੁਣ
ਇੱਥੇ ਕੀ ਫਿਰ ਫੜ ਲਾਉਣਾ ਜਦੋਂ ਤੂੰ ਕੰਮ ਹੀ ਨਹੀਂ ਕਰਨਾਗਾ, ਮਸ਼ੀਨ ਤੇ ਨਹੀਂ ਬਹਿਣਾ ਇੱਥੇ ਫਿਰ ਮਤਲਬ ਕੀ ਮਤਲਬ ਲੈਣ ਆਉਣਾ ਚਾਚਾ?
ਮਤਲਬ ਹੁਣ ਮਸ਼ੀਨ ਤੇ ਨਿਗਾਹ ਨਹੀਂ ਰੱਖਣੀ?
ਨਹੀਂ ਨਿਗਾਹ ਇੱਥੇ ਮੈਂ ਨਿਗਾਹ ਹੀ ਰੱਖ ਰਿਹਾ, ਮੈਂ ਅੰਨਾ ਹੋਇਆ ਵੇ।
ਨਾ ਹੋਇਆ ਨਾ ਹੋਇਆ।
ਚਾਚਾ ਯਾਰ ਮੂਡ ਆਫ ਕਰ ਦਿੰਨੇ।
ਕਿਆ ਗੱਲੇ ਵੜਤੇ ਹੋਏ?
ਕਿੱਲੇ ਦਾ ਚਾਚਾ ਮੇਰੀ ਗੱਲ ਸੁਣ, ਮੈਂ ਤਾਂ ਵੱਢਿਆ 7 ਕਿੱਲੇ, ਇਹ ਮੇਰੇ ਸਾਲੇ ਕਹਿੰਦੇ 5 ਹੀ ਵੱਢੇ ਆ।
ਹਾਂ ਕਿਉਂ?
ਜਦੋਂ ਤਾਂ ਇਹਨਾਂ ਨੂੰ ਜੜਵੈੜਾ ਨੇ ਮੁੰਡਾ ਵਿਆਹੁਣਾ ਹੁੰਦਾ ਉਦੋਂ ਤਾਂ ਕਹਿੰਦੇ ਕਿੱਲੇ ਆਉਂਦੇ ਆ 22, ਜਦੋਂ ਮੇਰੇ ਸਾਲੇ ਮਸ਼ੀਨ ਨੂੰ ਕਹਿਣ ਆਉਣਗੇ ਸਾਡੇ 15 ਕਿੱਲੇ ਆ, ਜਦੋਂ ਵੱਢ ਲਾਂਗੇ ਫੇਰ ਕਹਿਣਗੇ ਜੀ ਵਿੱਚ ਦੀ ਖਾਲ ਜਾਂਦਾ, ਵਿੱਚ ਦੀ ਪਹੀ ਜਾਂਦੀ ਹੈ, ਵਿੱਚ ਦੀ ਖੰਭੇ ਲਿਆਂਦੇ ਆ।
ਹਾਂ ਹਾਂ
ਮੇਰੇ ਸਾਲੇ 1.5-2 ਕਿੱਲੇ ਐਂ ਕਰ ਝੂਠ ਬੋਲ ਜਾਂਦੇ ਆ।
ਫੀਤਾ ਹੈਗਾ, ਫੀਤਾ ਮਾਰ ਲਾਂਗੇ ਐਂ ਮੁੱਕਰਨਗੇ।
ਮਾਰ ਲਾਂਗੇ ਫੀਤਾ, ਜਰੀਬ ਮਾਰ ਲਾਂਗੇ। ਇਹ ਤਾਂ ਬੰਦੇ ਹੀ ਚਾਚਾ ਮਾੜੇ ਆ, ਮੈਂ ਤੈਨੂੰ ਕਿਹਾ ਸੀ ਪੈਸੇ ਵੀ ਨਹੀਂ ਦੇਣੇ ਇਹਨਾਂ ਨੇ, ਪੈਸੇ ਨੂੰ 35 ਗੇੜੇ ਮਰਾਉਣਗੇ।
ਆਹੋ
ਤੂੰ ਮੰਨਿਆ ਯਾਰ?
ਫਿਰ ਤੂੰ ਲੈ ਕੇ ਕਿਉਂ ਆਇਆ ਇਹਨਾਂ ਦੇ? ਪਹਿਲਾ ਭੈਣ ਦਾ ਪਹਿਲਾ ਦਿਨ ਲੈ ਕੇ ਪਹਿਲੀ ਇੱਥੇ ਡਾ ਤੇ।
ਯਾਰ ਮੈਨੂੰ ਐ ਸੀ ਚੈੱਕ ਹੋ ਜੂ ਮਸ਼ੀਨ ਵੀ ਦਾਣੇ ਤਾਂ ਨਹੀਂ ਸੜਦੀ। ਮੇਰੀ ਗੱਲ ਸੁਣ, ਜਿਹੜੇ ਇਹਨਾਂ ਦਾ ਪਰਲਾ ਟਿੱਬੇ ਵਾਲਾ ਕਿੱਲਾ ਸਾਰਾ ਹੀ ਖਿਲਾਰਤਾ, ਮੈਨੂੰ ਪੈਸੇ ਨਹੀਂ ਦੇਣੇ ਇਹਨਾਂ ਨੇ।
ਹਾਂ ਕਿਉਂ? ਫਿਰ ਪੈਸੇ ਨੁਕਸਾਨ ਜ਼ਰੂਰੀ ਕਰਨਾ ਸੀ ਮੇਰਾ ਸਾਲਿਆ।
ਉਹ ਯਾਰ ਨੁਕਸਾਨ ਤਾਂ ਫਿਰ ਫਰਜ਼ ਆ ਬਈ, ਇਹ ਤਾਂ ਫਿਰ ਮਸ਼ੀਨਾਂ ਵਾਲੇ ਹੁੰਦੇ ਆ, ਅਸੀਂ ਫੋਰਮੈਨ ਹੁੰਦੇ ਆ, ਸਾਨੂੰ ਸਰਕਾਰ ਵੱਲੋਂ ਐਲਾਨ ਹੈ, ਅਸੀਂ ਕੁਝ ਵੀ ਕਰ ਸਕਦੇ ਹਾਂ। ਅਸੀਂ ਹੋਰ ਵੀ ਗੱਲ ਹੈ, 4 ਬੰਦੇ ਵੀ ਕੁਤਰ ਸਕਦੇ ਹਾਂ ਵਿੱਚ।
ਬਸ ਕਰ ਮੇਰਾ ਸਾਲਾ।
ਯਾਰ ਫੋਰਮੈਨ।
ਹੁਣ ਚੱਲੀਏ ਫਿਰ, ਕਰਤੀ ਮਸ਼ੀਨ ਬੰਦ?
ਹਾਂ ਮਸ਼ੀਨ ਬੰਦ ਕਰਤੀ ਚਾਚਾ। ਮੇਰੀ ਗੱਲ ਸੁਣ, ਮੱਛਰ ਖਾਂਦਾ ਰਾਤ ਨੂੰ ਤੋੜ ਤੋੜ, ਇੱਕ ਤਾਂ ਸਾਨੂੰ ਮੱਛਰਦਾਨੀ ਦਾ ਪ੍ਰਬੰਧ ਕਰ, ਇੱਕ ਨਹੀਂ ਆ ਗੱਡੀ ਦੇ ਜਾ ਵਿੱਚ ਪੈ ਜਾ ਕਰਾਂਗੇ, ਇਹ ਚ ਬੈੱਡ ਲਵਾ ਦੇ।
ਹਾਂ ਕਰ ਦਿੰਦਾ ਆ। ਗੱਡੀ ਦੇ ਦਾ, ਗੱਡੀ ਦਾ ਭਾਵੇਂ ਸਾਰਾ ਸਾਰੀ ਰਾਤ ਚਲਾਈ ਰੱਖੋਗੇ ਤੇ ਇੱਕ 10-20 ਮਿੰਟ ਬੈਠਣ ਵਾਸਤੇ ਹੁੰਦੀ।
ਹੈਂ ਫਿਰ ਮੱਛਰਦਾਨੀ ਦਾ ਮੰਜੇ ਚਾਚਾ ਬੈੱਡ ਬੁੱਡ ਪੱਕੇ ਲਾ ਦੇ ਸਾਨੂੰ। ਇੱਕ ਹੋਰ ਕੰਮ ਕਰਾ ਦੇ ਓਏ ਚਾਚਾ, ਮੇਰੀ ਗੱਲ ਸੁਣ, ਹੈਲੋ ਮਿਹਨਤ ਵਾਲੀ ਗੱਲ ਹੈ, ਪ੍ਰੀਤ ਦੇ ਮਾਲਕਾਂ ਨੂੰ ਕਹਿ ਕੇ ਮਸ਼ੀਨ ਦੇ ਵਿੱਚ ਇੱਕ 2 BHK room ਬਣਾ ਦੇ, ਹੈਂ ਵਿੱਚ ਏਸੀ ਲੱਗਿਆ।
ਹਾਂ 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 ਚਾਹੀਦਾ ਤਾਂ ਹੈਗਾ ਹੁਣ ਜਿਵੇਂ ਐਡਾ ਵੱਡਾ ਮਸ਼ੀਨ ਪਸੰਦ ਆ ਹਨਾ,
ਹਾਂ ਯਾਰ ਮਗਰ ਜਿੱਥੇ ਉਹ ਚਿੱਤੜਾਂ ਜਿਹੀਆਂ ਥਾਣੀ ਖੇਡਦੀ ਹੈ ਗਾਜਰ ਗੁੱਲਾ ਜਾ, ਉੱਥੇ ਕਮਰਾ ਬਣਿਆ ਹੋਵੇ, ਆਰਾਮ ਨਾਲ ਬੈੱਡ ਤੇ ਪੈ ਜਾ, ਏਸੀ ਛੱਡ ਲੈ ਤੜਕੇ। ਯਾਰ ਸਾਨੂੰ ਵੀ ਸਹੂਲਤ ਚਾਹੀਦੀ ਹੈ ਕਪੈਨ ਵਾਲਿਆਂ ਨੂੰ, ਅਸੀਂ ਵੀ ਬੰਦੇ ਆ।
ਚਾਹੀਦੀ ਹੈ ਯਾਰ। ਹੋਰ ਯਾਰ ਚੱਲ ਹੁਣ ਚੱਲੀਏ, ਨਗਾ ਲੈ ਇਹਨੂੰ ਕਹਦੇ ਯਾਰ।
ਹਾਂ ਹੋਰ ਚੱਲ ਨਿਗਾਹ ਲੈ ਯਾਰ, ਟਰਾਲੀਆਂ ਦੇ ਪੰਜਾਂ ਚੋਂ ਇੱਕ ਭਰੀ ਐ, ਜਦੋਂ ਖੇਤ ਦਾ ਗੇੜਾ ਨਹੀਂ ਮਾਰਨਾ, ਨਾ ਇਹਨਾਂ ਨੇ ਸਪਰੇਅ ਕਰੀ ਆ ਨਾ ਰੇਹ ਪਾਇਆ, ਉਹ ਨਿਗਾਹ ਲਿਆ
ਇਹ ਕਹਿੰਦਾ ਸੀ, ਕਹਿੰਦਾ 4 ਕਿੱਲੇ ਨੇ, ਨਗਾ ਲਾ ਹੁਣ। ਇਹ ਵੀ ਮੇਰਾ ਹਾਲਾ ਟਿਸਨ ਕਰਦਾ ਹਨਾ।
ਦੇਖਣ ਕਰਦਾ ਚਾਚਾ।
ਠੀਕ ਹੈ।
ਠੀਕ ਹੈ ਚਾਚਾ, ਅੱਕਿਆ ਪਿਆ ਮੈਂ ਤਾਂ, ਠੀਕ ਹੈ ਨਾ, ਮੈਂ ਅੱਕਿਆ ਪਿਆ।
ਕਾਹਦੇ ਨੱਕ ਗਿਆ ਤੂੰ?
ਹਾਂ ਯਾਰ, ਜ਼ਬਾਨ ਹੀ ਹੈ ਨਹੀਂ। ਤੈਨੂੰ ਮੈਂ ਜਦੋਂ ਕਿਹਾ 4 ਕਿਲੋ ਡੋਡੇ ਇਕੱਠੇ ਲਿਆ ਕੇ ਰੱਖ ਦੇ, ਸਾਡਾ ਹੌਸਲਾ ਬੁਲੰਦ ਰਹਿੰਦਾ ਵੀ ਸਮਾਨ ਪਿਆ ਸਾਕ ਸਕਦੇ ਆ। ਜਦੋਂ ਮੂਹਰੇ ਚਾਚਾ ਡੋਡੇ ਨਹੀਂ ਹੁੰਦੇ, ਸਾਨੂੰ ਤਾਂ ਪਹਿਲਾਂ ਵਾਲਿਆਂ ਦਾ ਵੀ ਨਹੀਂ ਨਸ਼ਾ ਆਉਂਦਾ।
ਹੁਣ ਹੈ ਤਾਂ ਹੈਗਾ ਡੋਡੇ।
ਹੈਗੇ ਆ ਹੁਣ ਚਾਚਾ ਅੱਧਾ ਕਿਲੋ ਆ, ਉਹਨਾਂ ਨਾਲ ਕੀ ਬਣਨਾ ਹੈ? ਉਦੋਂ ਤਾਂ ਕਹਿੰਦਾ ਸੀ 5 ਕਿਲੋ ਲਿਆ ਕੇ ਰੱਖੂੰ, ਮੇਰਾ ਪੁੱਤ, ਮੇਰਾ ਫਲਾਨਾ।
ਲਿਆ ਦੇਣਾ ਫਿਰ।
ਓਏ ਹੈਲੋ, ਓ ਜਟਵੈੜਾਂ ਦੀ ਜ਼ਬਾਨ ਹੈ ਨਹੀਂ।
ਚੱਲ ਚੰਗਾ, ਮੈਂ ਰੋਟੀ ਰੂਟੀ ਲੈ ਕੇ ਆਉਣਾ। ਲਿਆਉਣਾ ਚੰਗਾ।
ਲਿਆਉਣਾ ਟੱਟੂ ਹੈ ਨਹੀਂ, ਜਟਵੈੜਾਂ ਦੀ ਜ਼ਬਾਨ ਮੁੱਕਰ ਜਾਂਦੇ ਆ ਮੇਰੇ ਸਾਰਕੜੇ, ਮੁੜ ਕੇ ਕਹਿੰਦੇ ਅਸੀਂ ਕਦੋਂ ਕਿਹਾ। ਇੱਥੇ ਮੇਰਾ ਸਾਲਾ ਸਾਡੇ ਤੇ ਚਿੱਤੜ ਖਾਂਦਾ ਮੱਛਰ ਸਾਰੀ ਰਾਤ ਮੇਰਾ ਸਾਲਾ। ਓਏ ਹੋਰ ਯਾਰ, ਓਏ ਇੱਧਰ ਦੀ ਲਿਆ ਬਾਹਰ ਕਿਆ ਲਿਖ ਲਿਆ।